ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਚੋਬਰੋ, ਕਾਇਮ ਹੋ? ਤੇ ਆਪਾਂ ਫੁੱਲ ਕਾਇਮ ਆ। ਤੇ ਅੱਜ ਚੱਲੇ ਆਂ ਆਪਾਂ ਮੇਲੇ ਨੂੰ, ਟਰੈਕਟਰ ਤਵੇ ਖਿੱਚ ਮੁਕਾਬਲੇ, ਹਨਾ। ਤੇ ਮੇਲੇ ਹੀ ਹੋ ਜਾਂਦੇ ਆ ਵੈਸੇ ਉਹ ਇੱਕ ਲੇਖੇ ਦੇ। ਤੇ ਦੇਖਦੇ ਆ ਅੱਜ ਕਿਹੜਾ ਨੰਬਰ ਲੈਂਦਾ, ਹਨਾ। ਤੇ ਚੱਲਦੇ ਆ ਫਿਰ, ਜਾ ਕੇ ਦਿਖਾਉਂਦੇ ਆ ਤੁਹਾਨੂੰ।
ਆਹ ਟਰੈਕਟਰ ਦੀ ਗੱਡੀ ਚੈੱਕ ਕਰ ਲਾ, ਫਾਟਵਾ ਵਾਲੇ ਪੀਤਿਆ, ਭੱਠੀ ਲਾਲ ਹੋ ਗਈ ਓਏ, ਭੱਠੀ ਲਾਲ ਹੋ ਗਈ। ਇਹ ਟਰਾਲੀ ਮੱਚ ਜਾਣੀ, ਇਹ ਮੱਚ ਜਾਣੀ ਟਰਾਲੀ। ਇਹ ਕਿਸੇ ਟਰੈਕਟਰ ਦੇ ਮਿੱਤ ਨਹੀਂ ਜੱਗਿਆ, ਕਿਸੇ ਟਰੈਕਟਰ ਦੇ ਮਿੱਤ ਨਹੀਂ।
ਆਓ ਪਰ ਸਾਹਮਣੇ ਜੋਤ ਗਰੁੱਪ ਵਾਲਾ ਕਹਿੰਦਾ ਮੁੰਡੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ। ਬਾਅਦ ਵਿੱਚ ਮੇਰੇ ਵੀਰੋ ਧੂੰਆਂ ਧਾਰ, ਧੂੰਆਂ ਧਾਰ ਹੋਈ ਪਈ ਆ, ਧੂੰਆਂ ਧਾਰ ਹੋਈ ਪਈ ਆ। ਆ ਬੱਲੇ ਬੱਲੇ।
ਸ਼ਾਬਾਸ਼, ਸ਼ਾਬਾਸ਼। ਵੱਡੀ ਪ੍ਰਮੋਸ਼ਨ ਹੋਈ ਹੋਈ ਆ, ਵੱਡੀ ਪ੍ਰਮੋਸ਼ਨ ਹੋਈ ਹੋਈ ਆ। ਆ ਜੱਟਾ ਢੰਗਰਾਲੀ ਫੈਨਪੁਰੀਆ।
ਆਓ ਦੇਖੋ, ਇਹ ਅੱਪ। ਆਹ ਦੇਖੋ ਸਾਹਮਣੇ, ਐਨ ਕਹਿੰਦੇ ਐਕਸਪ੍ਰੈਸ ਦੇ ਨਾਂ ਨਾਲ ਆ ਜਾਣਿਆ ਜਾਂਦਾ ਮੇਰੇ ਵੀਰੋ। ਇਹ ਮੋਡੀਫਿਕੇਸ਼ਨ ਦਮਦਮਾ ਸਾਹਿਬ ਚੂਹੜੇ ਵਾਲਾ। ਆਹ ਦੇਖੋ ਕੰਮ ਲਾਉਂਦਾ ਮੇਰੇ ਵੀਰੋ। ਆਹ ਬੱਲੇ ਬੱਲੇ ਕਰਦਾ ਹੋਇਆ। ਓ ਬੱਲੇ ਬੱਲੇ।
ਸ਼ਾਬਾਸ਼, ਸ਼ਾਬਾਸ਼।
ਆਹ ਹੋ ਗਈ ਕਮਾਲ ਮੇਰੇ ਮਿੱਤਰੋ।
ਕਮਾਲ।
ਆਹ ਦੇਖੋ ਨਜ਼ਾਰਾ।
ਓਏ ਇਹਨੂੰ ਮੁੰਡੇ ਨੂੰ ਕਮਲ ਕਹਿੰਦੇ ਆ, ਦੁਨੀਆ ਇਹਨੂੰ ਕਮਲ ਕਮਲ ਕਹਿੰਦੀ ਆ। ਝੋਨੇ ਨੇ ਵੀ ਕਹਿੰਦੇ, ਔਰ ਸਾਹਮਣੇ ਕਹਿੰਦੇ ਸਿਗਨਲ ਦੇ ਦੇ ਨੇ, ਸਿਗਨਲ ਕਰਾਉ ਦੇ ਦੇ ਨੇ, ਟਕਾਟ ਵਾਲਾ ਕਹਿੰਦੇ ਚਾਚੀ। ਉਹ ਮੇਰੇ ਵੀਰ ਵੱਡਾ ਮਾਣ ਕਰਦੇ ਨੇ, ਵੱਡਾ ਮਾਣ ਕਰਦੇ ਆ। ਪ੍ਰੀਤ ਯੂਐਸਏ ਗਰੁੱਪ ਵਾਲੇ ਮਾਣ ਕਰਦੇ ਆ। ਪਟਿਆਲੇ ਵਾਲਾ ਰਵੀ ਦੁਨੀਆ, ਉਹ ਗੱਲਾਂ ਵੱਖਰੀਆਂ।
ਆਹ ਗੱਲਾਂ ਵੱਖਰੀਆਂ ਨੇ। ਉਹ ਦਰਸ਼ਕਾਂ ਦੇ ਲੱਗਦਾ ਮੁੰਡਾ ਭੈਣ ਤੋੜੂਗਾ। ਇੱਕ ਵਾਰੀ ਤਾੜੀ ਮਾਰ।
ਕਮਲ, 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 ਜੱਟਾਂ ਦੇ ਹਾਲ।
ਬੱਲੇ, ਬੱਲੇ, ਬੱਲੇ। ਏ ਅੱਪ।
ਇੱਕ ਵਾਰੀ ਤਾੜੀ ਮਾਰ ਦਿਓ ਦਰਸ਼ਕੋ, ਟਾਈਮ ਬਾਅਦ ਚ ਦੱਸੂ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ। ਇਹਦਾ ਸਮਾਂ ਜੀ 1 ਮਿੰਟ 51 ਸੈਕਿੰਡ 3 ਮਾਈਕਰੋ।
ਓ ਭਿੰਦਿਆ ਭਿੰਦਿਆ ਭਿੰਦਿਆ, ਖਿੱਚੋ ਮੁੰਡਿਆ। ਓਏ ਮੇਲਾ ਘਰ ਦਾ ਚੱਲਦਾ, ਮੈਟ ਬਣਾਉਣੀ ਪੈਣੀ ਆ। ਓਏ ਮੇਲਾ ਘਰ ਦਾ ਚੱਲਦਾ, ਮੈਟ ਬਣਾਉਣੀ ਪੈਣੀ ਆ।
ਉਹ ਮੇਲਾ ਕਰਦਾ ਚੱਲਦਾ, ਮੈਚ ਬਣਾਉਣੀ ਪੈਣੀ ਆ। ਪ੍ਰਿਤਪਾਲ ਕੰਗ ਕੈਨੇਡਾ, ਓਏ ਉਹ ਵੀ ਵੱਡਾ ਮਾਣ ਕਰਦਾ। ਤੇ ਮੇਰੇ ਮਿੱਤਰੋ, ਸਾਡਾ ਵੀਰ
ਆਹ ਕੈੜਾ ਹੁੰਦਾ ਜਾਂਦਾ, 1100 ਹੋਰ ਲੱਗ ਗਿਆ ਜੇ ਪਹਿਲੇ ਤੇ ਆਉਣਾ ਮੇਰੇ ਵੀਰੋ। ਆਹ ਵੇਖੋ ਸਾਹਮਣੇ ਅਮਰਾਰ ਰੱਜੀ ਵੱਲੋਂ, ਰਾਜੇ ਨਰਗੜਾ ਵੱਲੋਂ 1100।
ਓਏ ਆ ਗਿਆ ਓ ਪਿੰਦਾ ਬਸਰਾ ਆ ਗਿਆ।
ਬੱਲੇ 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 ਬੱਲੇ, ਏ ਅੱਪ
ਪ੍ਰੀਤ ਸੋਮਲ ਮਾਨ ਕਰਦਾ ਮੇਰੇ ਵੀਰੋ।
ਉਹ ਭੰਗੜੇ ਪੈ ਗਏ।
ਪਹਿਲਾਂ ਕਰ ਗਿਆ ਟਾਈਮ ਦੱਸੋ ਨਾ ਹਲੇ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ। ਆਹ ਟਰੈਕਟਰ ਦਾ ਟਾਈਮ ਆ 1 ਮਿੰਟ 57 ਸੈਕਿੰਡ ਪੂਰੇ।
ਆ ਤਾੜੀ।
ਲਓ ਸਾਹਮਣੇ ਡਿਊਟੀ ਮੇਰੇ ਵੀਰੋ, ਗੱਲਾਂ ਵੱਖਰੀਆਂ ਨੇ। ਭੀਮਾ ਸੇਹੜੀ ਵਾਲਾ ਕਹਿੰਦੇ ਏਜੰਸੀ ਆ, ਉਹ ਗੱਭਰੂ ਦੀ ਏਜੰਸੀ ਆ ਹਾਲੈਂਡ ਦੀ, ਪਰ ਸਾਹਮਣੇ ਕਹਿੰਦੇ ਗਰਾਊਂਡ ਦੇ ਵਿੱਚ ਵੀ ਓਏ ਹਾਲੈਂਡ ਜਾਂਦਾ, ਓਏ ਹਾਲੈਂਡ ਜਾਂਦਾ, ਓਏ
ਆਹ ਹਾਲੈਂਡ ਜਾਂਦਾ ਲਿਖਿਆ। ਆਹ ਮੈਚ ਤੋਂ ਬਾਅਦ ਬੋਲਾਂਗੇ, ਆਹ ਮੈਚ ਤੋਂ ਬਾਅਦ ਬੋਲਾਂਗੇ।
ਕਹਿੰਦੇ ਬੱਲਾ ਮਾਰ ਆਇਆ, ਪਰ ਦੂਜੇ ਪਾਸੇ ਆਹ ਕਹਿੰਦੇ ਬੰਦਾ ਕੇਐਸ
ਕਹਿੰਦੇ ਮੁੱਕਦਾ ਹੀ ਆਉਂਦਾ ਮੇਰੇ ਵੀਰੋ। ਨਿਊ ਹਾਲੈਂਡ ਦੀ ਗੱਲ ਖੇਡ ਮੈਦਾਨ ਦੇ ਵਿੱਚ ਹੋਈ ਪਈ ਆ।
ਇਹ ਤੋੜੂ ਅੱਜ ਟਾਈਮ ਮੈਨੂੰ ਲੱਗਦਾ।
ਆਹ ਵੇਖੋ ਸਾਹਮਣੇ, ਆਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਆਹ ਧਰਤੀ ਕਹਿੰਦੇ ਕੋਕਲੇ ਪਿੰਡ ਦੀ, ਮੇਲਾ ਚੱਲਦਾ ਸਵਾਦ ਵੱਖਰਾ।
ਵੀਰੋ, ਓਏ ਸਵਾਦ ਵੱਖਰਾ ਜੱਟੀ ਦੀ, ਕਹਿੰਦੇ ਨਿੱਕਾ ਤੇਜ਼ ਦੌੜਦਾ ਭੀਮਾ ਸੋਹੜੀ ਵਾਲਾ, ਉਹਨਾਂ ਹੀ ਖੁਸ਼ ਹੋਈ ਜਾਂਦਾ। ਉਹ ਭੀਮਾ ਸੋਹੜੀ ਵਾਲਾ ਉਹਨਾਂ ਹੀ ਖੁਸ਼ ਹੋਈ ਜਾਂਦਾ। ਕਹਿੰਦੇ ਆਪਣੀ ਏਜੰਸੀ ਦੇ ਟਰੈਕਟਰ ਤੇ ਮਾਰ ਹੋਣਾ ਆ ਗਿਆ ਗਰਾਊਂਡ ਦੇ ਵਿੱਚ, ਹਾਲੈਂਡ ਆ ਰਿਹਾ। ਗੱਲਾਂ ਵੱਖਰੀਆਂ ਨੇ। ਆ ਮੈਚ ਤੋਂ ਬਾਅਦ ਗੱਲਾਂ ਉਹ ਜੱਗੇ ਸਾਹਮਣੇ।
ਆਹ ਸਾਹਮਣੇ ਬੱਲੇ ਬੱਲੇ ਮੇਰੇ ਵੀਰੋ, ਇਸ ਵੇਲੇ ਲਾ ਹਾਲੈਂਡ ਦੀ ਗੱਲ ਹੋਈ ਪਈ ਆ। ਕਮਾਲ ਮੇਰੇ ਵੀਰੋ। ਆਹ ਵੇਖੋ ਸਾਹਮਣੇ, ਆਹ ਬੱਲੇ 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 ਬੱਲੇ, ਏ ਅੱਪ।
ਇਹ ਸੀ ਮੁੰਡਾ ਅਮਨ ਵਾਲਾ ਪੁੱਜ ਗਿਆ ਮੇਰੇ ਵੀਰੋ। ਨਾਲ ਕਹਿੰਦੇ ਨਾਥੀ ਸੋਹੀ ਨਥਲਪੁਰ ਵਾਲਾ। ਪਰ ਟਰੈਕਟਰ ਦਾ ਤੋਰਾ ਦੇਖੋ, ਇਹਦੇ ਪ੍ਰਿੰਸ ਕਟਾਰੀ ਮਾਣ ਕਰਦਾ, ਇਹਦੇ ਕਾਰਤੂਸ ਗਰੁੱਪ ਰੰਡਿਆਲੇ ਵਾਲਾ ਮਾਣ ਕਰਦਾ ਵੀ ਜੱਗਿਆ।
ਆਹ ਸਾਹਮਣੇ ਕਹਿੰਦੇ ਦਸੰਬਰ ਦਾ ਮਹੀਨਾ ਬਣਾਤਾ ਆ ਗੱਭਰੂ ਨੇ ਧੂਏ ਦੇ ਨਾਲ, ਆ ਦਸੰਬਰ ਦਾ ਮਹੀਨਾ ਬਣਾਤਾ ਮੇਰੇ ਵੀਰੋ, ਆਹ ਵੇਖੋ।
ਉਹ ਦਸੰਬਰ ਦਾ ਮਹੀਨਾ ਬਣਾਤਾ ਕਹਿੰਦੇ, ਧਰਤੀ ਤੇ ਮਾਲ ਲਾ ਰਹੇ ਨੇ।
ਆਹ ਦੇਖ ਮੇਲਾ ਕਹਿੰਦੇ ਆਹ ਮੁੰਡੇ ਦੇ ਉੱਤੇ ਘਬਰਾਹਟ ਗਰੁੱਪ ਵਾਲੇ ਮਾਣ ਕਰਦੇ ਆ, ਘਬਰਾਹਟ ਗਰੁੱਪ ਵਾਲੇ ਮਾਣ ਕਰਦੇ ਆ।
ਇਹ ਸੀ ਮੁੰਡਾ ਬਾਬੀ ਵੱਡਾ ਬਕਸਾ, ਇਹਦਾ ਟਾਈਮ ਆ 1 ਮਿੰਟ 59 ਸੈਕਿੰਡ 56 ਮਾਈਕਰੋ।
ਆਹ ਵੇਖੋ ਸਾਹਮਣੇ, ਇਹ ਕਹਿੰਦੇ ਨੈਣ ਮਾਜਰੇ ਦੀ ਧਰਤੀ ਦਾ ਆਹ ਰਾਜੂ ਜਾਂਦਾ ਮੇਰੇ ਵੀਰੋ, ਆਹ ਰਾਜੂ ਜਾਂਦਾ ਫਿਰ।
ਰਾਜੂ ਜਾਂਦਾ ਕਹਿੰਦੇ 11,000 ਦੇ ਮਾਣ ਤੇ ਚੀਮਾ ਝੋੜੀ 1100 ਦੇ ਮਾਣ ਹੋਊਗਾ ਮੇਰੇ ਵੀਰੋ, 1100 ਦੇ ਮਾਣ।
ਬੱਲੇ ਬੱਲੇ, ਆਹ ਨਜ਼ਾਰਾ ਵੱਖਰਾ ਮੇਰੇ ਵੀਰੋ। ਆਹ ਦੇਖੋ ਸਾਹਮਣੇ, ਆਹ ਦੇਖੋ ਗਰਾਊਂਡ 'ਚ ਅੱਗ ਤੁਰੀ ਜਾਂਦੀ ਆ ਫਿਰਦੇ। ਆਹ ਜਿਵੇਂ ਪਿਓ ਦਾ ਰਾਜ ਹੁੰਦਾ, ਆਹ ਜਿਵੇਂ ਪਿਓ ਦਾ ਰਾਜ ਹੁੰਦਾ, ਆਹ ਕਹਿੰਦੇ ਨੈਣ ਮਾਜਰੀ ਵਾਲਾ ਰਾਜੂ ਆ, ਆਹ ਬੱਲੇ ਬੱਲੇ ਕਰਵਾਉਂਦਾ ਮੇਰੇ ਵੀਰੋ। ਲੱਗਾ ਜ਼ੋਰ, ਉਹ ਬੱਲੇ ਬੱਲੇ, ਆਹ ਸ਼ਾਬਾਸ਼, ਸ਼ਾਬਾਸ਼।
ਦੇ ਦੇਣਾ ਗੇੜਾ ਤਾਂ ਇਹਨੇ।
ਹਾਂ ਹਾਂ। ਗੁਰਿੰਦਰ, ਮਾੜੀ ਵੀਡੀਓ ਬਣਾ ਕੇ ਮੈਨੂੰ ਭੇਜ ਦੇ, ਖੜ ਜਾ, ਮੈਂ ਭੈਣ ਦੇ ਮਾਰਨਾ ਗੇੜਾ।
ਕਿਉਂ, ਤਾਂ ਨਵੀਂ ਪਾਉਣੀ ਆ ਤਾਂ?
ਓਏ, ਇਹ ਕਿੱਥੇ? ਇਹਦੇ ਨਾਲ ਤਾਂ ਜੀਪ ਹੋਰ ਜ਼ਿਆਦਾ ਚੱਲ ਪੈਣੀ।